ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦਾ ਜਿਹੜਾ ਪ੍ਰੋਗਰਾਮ ਸੀ, ਉਹ ਲਗਾਤਾਰ ਚੱਲਦਾ ਪਿਆ ਸੀ ਤੇ ਜਿਹੜੇ ਇੱਥੋਂ ਦੇ ਮੌਜੂਦ ਜਿਹੜੇ ਵਸਨੀਕ ਸਨ, ਉਹਨਾਂ ਦੇ ਜਿਨ੍ਹਾਂ ਦੇ ਪਰਿਵਾਰ ਸਨ ਜਿਹੜੇ ਸ਼ਹੀਦਾਂ ਦੇ, ਉਹਨਾਂ ਦੇ ਪਰਿਵਾਰਾਂ ਦੇ ਸਿਰਫ ਇੱਕ ਹੀ ਆਸ ਸੀ ਕਿ ਸਾਨੂੰ ਜਿਹੜੇ ਸਾਡੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦੇ ਦਿੱਤਾ ਜਾਵੇ। ਤੇ ਕੱਲ ਤੁਹਾਨੂੰ ਦੱਸ ਦਈਏ ਕਿ ਕੱਲ ਕੈਪਟਨ ਅਮਰਿੰਦਰ ਸਿੰਘ ਇੱਥੇ ਪਹੁੰਚੇ ਸੀ, ਕੈਂਡਲ ਮਾਰਚ ਕੀਤਾ ਗਿਆ ਸੀ ਉਹਨਾਂ ਵਾਸਤੇ, ਸ਼ਹੀਦਾਂ ਦੀ ਸ਼ਾਨ ਵਿੱਚ ਕੈਂਡਲ ਮਾਰਚ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਸੀ। ਤੇ ਅੱਜ ਸਵੇਰੇ ਰਾਹੁਲ ਗਾਂਧੀ ਸਵੇਰੇ 8:30 ਵਜੇ ਇੱਥੇ ਪਹੁੰਚੇ ਸਨ ਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਕੇ ਉਹ ਬਾਅਦ ਵਿੱਚ ਫਿਰ ਵਾਪਸ ਗਏ ਸੀ। ਪਰ ਜਿਹੜੇ ਸ਼ਹੀਦਾਂ ਦੇ ਪਰਿਵਾਰ ਵਾਲੇ ਆ, ਉਹਨਾਂ ਦਾ ਇਹੋ ਹੀ ਕਹਿਣਾ ਵਾ ਕਿ ਜਿਹੜੇ ਸਾਡੇ ਸ਼ਹੀਦ ਹੋਏ ਨੇ, ਉਹਨਾਂ ਨੂੰ ਇੱਕ ਦਰਜਾ ਦੇ ਦਿੱਤਾ ਜਾਵੇ। ਅੱਜ ਵੀ ਜਿਹੜਾ ਪ੍ਰੋਗਰਾਮ ਚੱਲਦਾ ਪਿਆ ਵਾ, ਤੁਹਾਨੂੰ ਦੱਸ ਦਈਏ ਉਪ ਮੁੱਖ ਮੰਤਰੀ ਤੇ ਰਾਸ਼ਟਰਪਤੀ ਪਹੁੰਚ ਰਹੇ ਇੱਥੇ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਆਪਾਂ ਦਿਖਾ ਰਹੇ ਆ ਕਿ ਇੱਕ ਵੱਡਾ ਸਮਾਗਮ ਜਿਹੜਾ ਉਹ ਇੱਥੇ ਚੱਲਦਾ ਪਿਆ ਵਾ। ਸਮਾਗਮ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਲੋਕ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਤੇ ਜਿਹੜੇ Punjab ਪੁਲਿਸ ਦੇ ਜਿਹੜੇ ਪ੍ਰਬੰਧ ਨੇ, ਉਹ ਵੀ ਸਾਫ਼ ਤਰੀਕੇ ਦੇ ਨਾਲ ਨਜ਼ਰ ਆ ਰਹੇ, ਕਿਉਂਕਿ ਐਡੀ ਵੱਡੀ ਗਿਣਤੀ ਜਿਹੜੀ ਹੈਗੀ ਹੈ, ਕੱਲ ਤੋਂ ਹੀ ਲਗਾਤਾਰ ਗਿਣਤੀ ਜਿਹੜੀ ਆ ਵੱਡੀ ਹੁੰਦੀ ਜਾ ਰਹੀ ਹੈ। ਵੱਡੀ ਗਿਣਤੀ ਜਿਹੜੀ ਹੈਗੀ ਆ, ਉਹਨੂੰ ਸੰਭਾਲਣ ਵਾਸਤੇ Punjab ਪੁਲਿਸ ਵੱਲੋਂ ਇੱਕ ਪੁਖਤਾ ਇੰਤਜ਼ਾਮ ਵੀ ਕੀਤੇ ਗਏ ਨੇ ਕਿ ਵੀ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਹੋ ਪਾਏ ਜਿਹਦੇ ਨਾਲ ਲੋਕਾਂ ਨੂੰ ਕੋਈ ਨੁਕਸਾਨ ਦਾ ਸਾਹਮਣਾ ਕਰਨਾ ਪਵੇ। ਤੇ ਲਗਾਤਾਰ ਜਿਹੜੀ ਸ਼ਹੀਦਾਂ ਦੀਆਂ ਜਿਹੜੀਆਂ ਮਨੋਕਾਮਨਾ, ਜਿਹੜੇ ਸ਼ਹੀਦਾਂ ਦੇ ਜਿਹੜੇ ਪਰਿਵਾਰ ਉਹਨਾਂ ਦੀ ਮਨੋਕਾਮਨਾ ਜਿਹੜੀ ਇਹੋ ਹੀ ਹੈ ਕਿ ਸਿਰਫ ਤੇ ਸਿਰਫ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਹੁਣ ਦੇਖਣਾ ਹੋਏਗਾ ਕਿ ਸਰਕਾਰ ਇਸ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਦਿਲ ਦੇ ਵਿੱਚ ਜਿਹੜੀ ਗੱਲਾਂ ਵਸਦੀਆਂ ਪਈਆਂ, ਉਹ ਪੂਰੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ। ਗੱਲਬਾਤ ਸ਼ਹੀਦਾਂ ਦੇ ਪਰਿਵਾਰ ਜਿਹੜੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਦੇਖ ਲੈਂਦੇ ਆ। ਕੀ ਨਾਮ ਤੁਹਾਡਾ ਜੀ?
ਡਾਕਟਰ ਵਿਨੋਦ ਕਪੂਰ ਜੀ।
ਕੀ ਕਹਿਣਾ ਚਾਹੋਗੇ, ਕੌਣ ਸ਼ਹੀਦ ਹੋਇਆ ਇਸ ਤੁਹਾਡਾ?
ਮੇਰੇ ਗ੍ਰੈਂਡਫਾਦਰ ਹੋਏ ਸਨ ਸ਼ਹੀਦ ਜੀ ਇੱਥੇ।
ਕੀ ਹੋਇਆ ਸੀ ਸਾਰਾ, ਕਿਸ ਤਰ੍ਹਾਂ ਹੋਇਆ ਸੀ?
ਉੱਥੇ ਕਾਂਡ ਜਿਸ ਵੇਲੇ ਹੋਇਆ ਵਾ ਤੇ ਉਸ ਗੋਲੀਆਂ ਲੱਗੀਆਂ ਤੇ ਸੱਟਾਂ ਦੇ ਬਾਹਰ ਚਲੇ ਗਏ, ਉੱਥੇ ਜਾ ਕੇ ਮਰ ਗਏ। 4-5 ਦਿਨਾਂ ਬਾਅਦ ਉਹਦੇ ਲਾਸ਼ ਮਿਲੀ ਸਾਨੂੰ, ਬੜੀ ਮੁਸ਼ਕਲ ਲੱਭਦੇ ਰਹੇ ਤੇ ਪਰਿਵਾਰ ਤਬਾਹ ਹੋ ਗਏ। ਕੱਖ ਨਹੀਂ ਸਰਕਾਰ ਨੇ ਕੀਤਾ। ਸਿਰਫ ਕੀ ਕੀਤਾ ਜੀ? ਨਾ ਪਾਤਰ ਲਿਪਾ ਪੋਚੀ ਕਰੀ ਜਾਂਦੇ ਨੇ, ਆਂਦੇ ਨੇ, ਅੱਛਾ ਦਿਆਂਗੇ, ਇੱਕ ਕਾਗਜ਼ ਜਿਹਾ ਫੜਾ ਦਿੱਤਾ। ਇਹ ਸ਼ਹੀਦਾਂ ਦੇ ਅਸੀਂ ਕਹਿੰਦੇ ਕਿ ਥੋੜਾ ਜਿਹਾ ਮਾਨ ਕਰੋ, ਇੱਜ਼ਤ ਕਰੋ। ਹੁਣ ਇਹ ਨਹੀਂ ਕਹਿੰਦੇ ਸਾਨੂੰ ਪੈਸਾ ਦਿਓ, ਦੌਲਤ ਦਿਓ, ਇੱਜ਼ਤ ਤੇ ਮਾਨ ਤੇ ਕਰਨਾ ਚਾਹੀਦਾ ਨਾ।
ਕੀ ਉਹ ਦਰਦ ਜਿਹੜਾ ਹੈਗਾ ਵਾ, ਉਹ ਭੁੱਲਿਆ ਜਾ ਸਕਦਾ ਵਾ, ਜਿਹੜਾ ਦਰਦ ਉਦੋਂ ਹੋ ਗਿਆ ਸੀ?
ਸਾਨੂੰ ਹਾਲੇ ਦਾ ਦਰਦ ਨਹੀਂ ਭੁੱਲਿਆ 1919 ਦਾ। 100 ਸਾਲ ਹੋ ਗਏ। ਹਾਲੇ ਹੀ ਮੇਰੀ ਮਾਂ, ਮੇਰੀ ਦਾਦੀ ਕਹਿੰਦੀ ਹੁੰਦੀ ਸੀ, ਜੋ ਹੋਇਆ ਜਲਿਆਂ ਦੇ ਬਾਅਦ ਕਈ ਦਿਨ ਰੋਟੀ ਨਹੀਂ ਮਿਲੀ ਖਾਣ ਨੂੰ। ਅੰਮ੍ਰਿਤਸਰ ਬਿਲਕੁਲ ਬੰਦ ਹੋਇਆ, 15 ਦਿਨ ਬਿਲਕੁਲ ਅੰਮ੍ਰਿਤਸਰ ਬੰਦ ਹੋ ਗਿਆ ਜੀ। ਮੇਰੇ ਤਾਇਆ ਜੀ ਪ੍ਰੇਮ ਚੰਦ ਭਾਟੀਆ ਬਿਲਕੁਲ ਜਲਿਆਂ ਵਾਲੇ ਬਾਗ ਦੇ ਗੇਟ ਦੇ ਬਾਹਰ ਦੀ ਠੰਡੇ ਪਾਣੀ ਪਿਲਾਉਂਦੇ ਪਏ ਜੀ ਆਏ ਗਏ ਨੂੰ। ਉਹਨਾਂ ਨੂੰ ਆਲੂ ਵਾਲੇ ਕਟਰੇ ਤੋਂ ਫੜੇ ਗਏ, 2 ਸਾਲ ਦੀ ਕੈਦ ਹੋਈ। ਇਹ ਉਹਨਾਂ ਦੀ ਫੋਟੋ ਹੈ ਜੀ।
ਹਾਂਜੀ।
ਇਹ 15 ਅਗਸਤ 1972 ਨੂੰ ਇੰਦਰਾ ਗਾਂਧੀ ਇੱਥੇ ਆਏ, ਉਹਨਾਂ ਨੇ ਮਾਨ ਪੱਤਰ ਦਿੱਤਾ।
ਸਰਕਾਰ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ 2 ਦਿਨਾਂ ਤੋਂ, ਤੁਹਾਡੇ ਹਿਸਾਬ ਨਾਲ ਉਹ ਚੰਗੇ ਉਪਰਾਲੇ ਕਰਦੇ ਪਏ ਨੇ ਜਾਂ ਫਿਰ ਸਿਰਫ ਇੱਕ ਖਾਨਾ ਪੂਰਤੀ ਕੀਤੀ ਜਾਂਦੀ?
ਇਹ ਬਿਲਕੁਲ ਖਾਨਾ ਪੂਰਤੀ ਹੋਈ ਹੈ, ਕਿਤੇ ਇਹਨਾਂ ਦੀ ਆਵਾਜ਼ ਨਹੀਂ ਪੁੱਟੀ।
ਸਾਡੀ ਫੈਮਿਲੀ ਦੇ ਕੋਈ ਕਿਤੇ ਬੱਚੇ ਨੂੰ ਗੌਰਮੈਂਟ ਦੀ ਜੋਬ ਨਹੀਂ ਮਿਲੀ।
ਦਰਜਾ ਮੰਗਦੇ ਜੇ ਸ਼ਹੀਦਾਂ ਦਾ ਦਰਜਾ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇ, ਮੰਗਦੇ ਜੇ?
ਬਿਲਕੁਲ ਦਿੰਨੇ, ਮੰਗਨੇ ਆ, ਮਿਲਣਾ ਚਾਹੀਦਾ ਉਹਨਾਂ ਨੂੰ, ਜ਼ਰੂਰ ਮਿਲਣਾ ਚਾਹੀਦਾ।
ਮਿਲਦੇ ਆ, ਮਿਲਣਾ ਚਾਹੀਦਾ।
ਅਜੇ ਤੱਕ ਪਰਿਵਾਰ ਸੈੱਟ ਨਹੀਂ ਹੋਏ, ਤਬਾਹ ਹੋਏ ਪਰਿਵਾਰ ਅਜੇ ਤੱਕ ਸੈੱਟ ਨਹੀਂ ਹੋਏ ਔਰ ਨੌਕਰੀਆਂ ਕਰਦੇ ਬੁਰਾ, ਰੋਟੀ ਖਾਣ ਤੋਂ ਬਦਤਰ ਰਹੇ ਨੇ। ਇਹ ਹਾਲ ਹੈਗਾ ਸਾਡੀ ਸਰਕਾਰ ਦਾ। ਇਹਦਾ ਲਿਪੋ ਦਾ ਕੀ ਫਾਇਦਾ ਹੈ? ਐਮ ਦਿਖਾਵਾ ਕਰਨਾ, 2 ਦਿਨ ਕਰਤਾ, ਇਕੱਠੇ ਕਰ ਲਏ। ਅੱਛਾ, ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਆਏ ਆ, ਸਰਕਾਰ ਵਾਸਤੇ ਨਹੀਂ ਆਏ ਕਿ ਜਿਹੜੇ ਮਰ ਗਏ ਨੇ ਚਲੋ ਯਾਦ ਕਰ ਲਈਏ। ਸੱਚੀ ਗੱਲ ਤੇ ਹੈਗੀ ਜੇ ਕੋਈ।
ਸੋ ਕੀ ਕਹਿਣਾ ਚਾਹੁੰਦੇ ਜੇ, ਜਿਹੜੇ ਸ਼ਹੀਦ ਹੋਏ ਨੇ ਉਹ ਜਿਹੜਾ ਦਰਦ ਹੈਗਾ ਲੋਕਾਂ ਦੇ ਦਿਲਾਂ ਵਿੱਚ ਅਜੇ ਤੱਕ ਨਹੀਂ ਨਿਕਲਿਆ, ਇੱਕ ਸਦੀ ਬੀਤ ਚੁੱਕੀ ਹੈ, ਅਜੇ ਤੱਕ ਸ਼ਹੀਦਾਂ ਨੂੰ ਦਰਜਾ ਤੱਕ ਨਹੀਂ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਸਰਕਾਰ ਨੂੰ ਸ਼ਹੀਦਾਂ ਦਾ ਦਰਜਾ ਦੇਣਾ ਚਾਹੀਦਾ ਜੀ। ਤੇ ਅਸੀਂ ਲੁਧਿਆਣੇ ਤੋਂ ਆਏ ਹਾਂ ਤੇ ਸਰਕਾਰ ਵਾਰਸਾਂ ਬਾਰੇ ਕੁਝ ਨਹੀਂ ਸੋਚ ਰਹੀ। ਜਿਹੜਾ ਵਾਰਸਾਂ ਦਾ 3% ਕੋਟਾ ਸੀਗਾ ਜੌਬ ਦੇ ਵਿੱਚ, ਉਹ 1% ਕਰਤਾ। ਉਹ ਮੇਰੇ ਮਾਮਲੇ ਦੇ ਵਿੱਚ 1% ਵੀ ਮੈਨੂੰ ਸਰਕਾਰ ਨਹੀਂ ਦੇ ਰਹੀ। ਮੈਂ ਸੀਐਮ ਸਾਹਿਬ ਬ੍ਰਹਮ ਮਹਿੰਦਰਾ ਨੂੰ ਜੀ ਨੂੰ ਮਿਲ ਚੁੱਕਿਆ। ਡਾਕਟਰ ਰਕੇਸ਼ ਸ਼ਰਮਾ ਜਿਹੜੇ ਆਯੁਰਵੈਦ ਵਿਭਾਗ ਦੇ ਡਾਇਰੈਕਟਰ ਨੇ, ਉਹਨਾਂ ਦੀ ਗਲਤੀ ਨੂੰ ਮਹਿਕਮੇ ਸਾਰੇ ਦਬਾ ਰਹੇ ਨੇ ਤੇ ਕੋਈ ਸਾਡੀ ਪੁੱਛਗਿੱਛ ਬਿਲਕੁਲ ਨਹੀਂ ਸਰਕਾਰ ਕਰ ਰਹੀ। ਤੇ ਸਾਨੂੰ ਜਿਹੜੇ ਵਾਰਸਾਂ ਨੂੰ ਆ ਜੋ ਵੀ ਇੰਨਾ ਇੱਥੇ ਖਰਚਾ ਕਰਦੇ ਆ, ਸਿਰਫ ਮੈਂ ਸਰਕਾਰ ਦਾ ਇੱਥੇ ਵਿਰੋਧ ਕਰਦਾ ਜੀ। ਇਹ ਸਾਰੀ ਡਰਾਮੇਬਾਜ਼ੀ ਹੈ, ਇਹ ਬੰਦ ਕਰਨ। ਵਾਰਸਾਂ ਨੂੰ ਜਿਹੜੇ 1% ਕੋਟਾ ਉਹਨਾਂ ਨੂੰ ਦਿੱਤਾ ਜਾਵੇ। ਬੇਅੰਤ ਸਿੰਘ ਦੇ ਪੋਤੇ ਨੂੰ ਡੀਐਸਪੀ ਦੀ ਸਿੱਧੀ ਭਰਤੀ ਬਿਨਾਂ ਮੈਰਿਟ ਤੋਂ ਉਹਨਾਂ ਨੇ ਕਰਤੀ ਕਿ ਫਰੀਡਮ ਫਾਈਟਰ ਦਾ ਵਾਰਸ। ਮੈਂ ਪਿਛਲੇ ਤਕਰੀਬਨ 8 ਸਾਲਾਂ ਤੋਂ ਦਰਖਾਸਤਾਂ ਦੇ ਰਿਹਾ, ਲਗਾਤਾਰ ਮਿਲ ਰਿਹਾ ਤੇ ਕੋਈ ਸੁਣਵਾਈ ਨਹੀਂ ਕਰ ਰਹੇ। ਜੇ ਹੁਣ ਸੁਣਵਾਈ ਨਹੀਂ ਕਰਨਗੇ ਇਹ, ਤੇ ਮੈਂ ਹੁਣ ਪਟਿਆਲੇ ਜਾ ਕੇ ਜਿੱਥੇ ਇਲੈਕਸ਼ਨ ਹੋ ਰਹੀ ਹੈ, ਕੈਪਟਨ ਸਾਹਿਬ ਤੇ ਬ੍ਰਹਮ ਮਹਿੰਦਰਾ ਜਿੱਥੇ ਵੀ ਜਾਣਗੇ, ਮੈਂ ਉਹਨਾਂ ਦਾ ਵਿਰੋਧ ਕਰੂੰਗਾ।
ਸੋ ਕੀ ਕਹਿਣਾ ਚਾਹੁੰਦੇ ਤੁਸੀਂ, ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਮਨੀਸ਼ ਖੰਨਾ ਜੀ। ਮੇਰੇ ਦਾਦਾ ਜੀ ਲਾਲਾ ਰਾਮ ਜਸ ਮਲ ਖੰਨਾ ਜੀ, ਜਿਹੜੇ ਕਿ ਇੱਥੇ ਉਸ ਸਮੇਂ ਜਿਹੜਾ ਰੌਲਟ ਐਕਟ ਦਾ ਵਿਰੋਧ ਹੋ ਰਿਹਾ ਸੀ ਔਰ ਉਹਦੇ ਵਿਰੋਧ ਦੀ ਜਿਹੜੀ ਆਰਗੇਨਾਈਜ਼ਿੰਗ ਕਮੇਟੀ ਸੀ, ਉਹਦੇ ਪ੍ਰਧਾਨ ਸੀ, ਉਹਦੇ ਹੈੱਡ ਸੀ। ਔਰ ਇੱਥੇ ਕਿਉਂਕਿ ਮਹਾਤਮਾ ਗਾਂਧੀ ਔਰ ਭਾਰਤ ਰਤਨ ਮਦਨ ਮੋਹਨ ਮਾਲਵੀਆ ਜੀ ਇੱਥੇ ਨਹੀਂ ਅੱਜ ਆ ਪਾ ਰਹੇ ਸੀ, ਅੰਗਰੇਜ਼ਾਂ ਨੇ ਉਹਨਾਂ ਨੂੰ ਮਹਾਤਮਾ ਗਾਂਧੀ ਜੀ ਨੂੰ ਪਲਵਲ ਦੇ ਵਿੱਚ ਔਰ ਭਾਰਤ ਰਤਨ ਮਦਨ ਮੋਹਨ ਮਾਲਵੀਆ ਜੀ ਨੂੰ ਬਨਾਰਸ ਦੇ ਵਿੱਚ ਗ੍ਰਿਫਤਾਰ ਕਰ ਲਿੱਤਾ ਸੀ। ਲੇਕਿਨ ਅੰਮ੍ਰਿਤਸਰ ਦੇ ਵਿੱਚ ਜਿਹੜਾ ਅਸੀਂ ਵਿਰੋਧ ਦਰਜ ਕਰਨਾ ਸੀ, ਸਾਡੀ ਇੱਥੇ ਲਾਲਾ ਜੀ ਨੇ ਜਿਹੜਾ ਸਾਰੇ ਸਾਥੀ ਸੀ, ਜਿਹੜੇ ਸਾਰੇ ਇੱਥੇ ਸੁਤੰਤਰਤਾ ਸੈਨਾਨੀ ਸੀ, ਜਿਹੜੇ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਭਾਗ ਲੈ ਰਹੇ ਸੀ, ਉਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਇੱਥੇ ਰੋਲਟ ਐਕਟ ਦਾ ਵਿਰੋਧ ਕਰਾਂਗੇ। ਉਹ ਰੋਲਟ ਐਕਟ ਦਾ ਵਿਰੋਧ ਕਰ ਰਹੇ ਸੀ ਇੱਥੇ। ਔਰ ਵਿਸਾਖੀ ਵਾਲਾ ਦਿਨ ਇਸੇ ਕਰਕੇ ਚੂਜ਼ ਕੀਤਾ ਗਿਆ ਸੀ ਕਿ ਕਿਉਂਕਿ ਦਰਬਾਰ ਸਾਹਿਬ ਵਿਸਾਖੀ ਦੇ ਇਸ਼ਨਾਨ ਵਾਸਤੇ, ਮੱਥਾ ਟੇਕਣ ਵਾਸਤੇ ਦੂਰੋਂ ਦਿਹਾਤ ਦੇ ਵਿੱਚੋਂ ਵੀ ਲੋਕ ਆਉਂਦੇ ਨੇ ਔਰ ਉਹਨਾਂ ਦੀ ਜਾਗਰੂਕਤਾ ਵਾਸਤੇ, ਕਿਉਂਕਿ ਉਸ ਵੇਲੇ ਨਾ ਤੇ ਕੋਈ ਮੋਬਾਈਲ ਸੀ, ਤੁਹਾਡਾ ਕਮਿਊਨੀਕੇਸ਼ਨ ਦਾ ਕੋਈ ਜ਼ਰੀਆ ਨਹੀਂ ਸੀ ਹੈਗਾ, ਕੋਈ ਕਮਿਊਨੀਕੇਸ਼ਨ ਦਾ ਜ਼ਰੀਆ ਨਹੀਂ ਸੀ, ਨਾ ਕਿ ਮੋਬਾਈਲ ਸੀ, ਨਾ ਫੇਸਬੁੱਕ ਸੀ, ਨਾ WhatsApp ਸੀ। ਹੁਣ ਲੋਕਾਂ ਨੂੰ ਇਸ ਰੌਲਟ ਐਕਟ ਵਕਨ ਦੇ ਕਾਲੇ ਕਾਨੂੰਨ ਦਾ ਵਿਰੋਧ ਕਰਨ ਦਾ ਲੋਕਾਂ ਨੂੰ ਕਿਸ ਤਰ੍ਹਾਂ ਜਾਗਰੂਕ ਕੀਤਾ ਜਾਏ, ਤੇ ਇਹ ਸਥਾਨ ਜਿਹੜਾ ਜਲਿਆਂਵਾਲਾ ਬਾਗ ਜਿਹੜਾ ਦਰਬਾਰ ਸਾਹਿਬ ਦੇ ਪਾਸ, ਹਰਿਮੰਦਰ ਸਾਹਿਬ ਦੇ ਪਾਸ ਜਿਹੜਾ, ਉਹ ਇੱਕ ਖੁੱਲਾ ਸਥਾਨ ਸੀ ਔਰ ਇਸ ਸਥਾਨ ਨੂੰ ਚੂਜ਼ ਕੀਤਾ ਗਿਆ ਕਿ ਇਸ ਸਥਾਨ ਦੇ ਉੱਤੇ ਅਸੀਂ ਰੌਲਟ ਐਕਟ ਦਾ ਵਿਰੋਧ ਕਰਾਂਗੇ। ਤੇ ਉਹ ਇਹ ਵਿਰੋਧ ਚੱਲਦਾ ਪਿਆ ਸੀ। ਲੋਕ ਜਿਹੜੇ ਦੂਰੋਂ ਦਿਹਾਤ ਦੇ ਵਿੱਚੋਂ ਵੀ ਆਏ ਹੋਏ ਸੀ, ਦੂਰ ਦਰਾਜੀਆਂ ਦੇ ਵਿੱਚੋਂ ਵੀ ਆਏ ਹੋਏ ਸੀ, ਉਹ ਵੀ ਉਹ ਸੁਣਦੇ ਪਏ ਸੀ, ਆਪਣੇ ਆਪਣੇ ਲੀਡਰਾਂ ਦਾ ਭਾਸ਼ਣ ਸੁਣ ਰਹੇ ਸੀ ਕਿ ਰੌਲਟ ਐਕਟ ਹੈ ਕੀ ਹੈ, ਰੌਲਟ ਐਕਟ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਦੱਸਿਆ ਜਾ ਰਿਹਾ ਸੀ ਕਿ ਅੰਗਰੇਜ਼ਾਂ ਨੇ ਇਹ ਕਾਲਾ ਕਾਨੂੰਨ ਜਿਹੜਾ ਹਿੰਦੁਸਤਾਨੀਆਂ ਦੇ ਉੱਤੇ ਥੋਪ ਦਿੱਤਾ ਔਰ ਨੋ ਦਲੀਲ, ਨੋ ਅਪੀਲ, ਨੋ ਵਕੀਲ, ਸਾਡੇ ਸੁਤੰਤਰਤਾ ਸੈਨਾਨੀਆਂ ਨੂੰ ਚੁੱਕ ਕੇ ਤੇ ਸਿੱਧਾ ਜੇਲ੍ਹ ਦੇ ਵਿੱਚ ਪਾ ਦਿੱਤਾ ਜਾਏਗਾ ਔਰ ਕੋਈ ਉਹਨਾਂ ਦੀ ਅਪੀਲ ਨਹੀਂ, ਜਿਸਲੇ ਮਰਜ਼ੀ ਉਹ ਘਰ ਦੇ ਵਿੱਚੋਂ ਚੁੱਕ ਕੇ ਤੇ ਉਹਨਾਂ ਨੂੰ ਪਾ ਦਿੱਤਾ ਜਾਏਗਾ। ਲੇਕਿਨ ਅੰਗਰੇਜ਼ ਹਕੂਮਤ ਕੋਲੋਂ ਇਹ ਬਰਦਾਸ਼ਤ ਨਹੀਂ ਹੋਇਆ। ਅੰਗਰੇਜ਼ ਹਕੂਮਤ ਦਾ ਜਿਹੜਾ ਪਿੱਠੂ ਬੈਠਾ ਹੋਇਆ ਸੀ ਬੂਚਰ ਡਾਇਰ, ਉਹਦੇ ਕੋਲੋਂ ਬਰਦਾਸ਼ਤ ਨਹੀਂ ਹੋਇਆ। ਉਹਨੇ ਆਪਣੀ ਫੌਜ ਲੈ ਕੇ ਸਾਡੇ ਸ਼ਹੀਦਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਡੇ ਸ਼ਹੀਦਾਂ ਨੇ ਖੂਨ ਦਿੱਤਾ ਇਸ ਦੇਸ਼ ਨੂੰ, ਲੇਕਿਨ ਅੱਜ ਕੋਈ ਉਹਨਾਂ ਦੀ ਇੱਜ਼ਤ ਕਰਕੇ ਰਾਜੀ ਨਹੀਂ ਹੈਗਾ। ਇਹ ਜਿਹੜੇ ਜਨ ਪ੍ਰਤੀਨਿਧੀ ਵੀ ਹੈਗੇ ਆ, ਉਹ ਸਿਰਫ ਸ਼ਹੀਦਾਂ ਦਾ ਨਾਮ ਲੈ ਕੇ ਆਪਣੀਆਂ ਰੋਟੀਆਂ ਸੇਕਦੇ, ਆਪਣੀਆਂ ਕੁਰਸੀਆਂ ਸੇਕਦੇ ਨੇ। ਉਹਨਾਂ ਸ਼ਹੀਦਾਂ ਨੂੰ ਕੋਈ ਮਾਨ, ਕੋਈ ਇੱਜ਼ਤ ਕੋਈ ਦੇਣ ਨੂੰ ਤਿਆਰ ਨਹੀਂ ਹੈਗਾ। ਮੈਂ ਜਗ੍ਹਾ ਜਗ੍ਹਾ ਦੇ ਉੱਤੇ ਧੱਕੇ ਖਾ ਰਿਹਾ ਲਾਲਾ ਜੀ ਨੂੰ ਸੁਤੰਤਰਤਾ ਸੈਨਾਨੀ ਮੰਨਣ ਤੋਂ। ਡੀਸੀ ਆਫਿਸ ਦੇ ਵਿੱਚ, ਐਡਮਿਨਿਸਟ੍ਰੇਸ਼ਨ ਦੇ ਵਿੱਚ, Punjab ਸਰਕਾਰ ਨੂੰ ਮੈਂ ਕਾਗਜ਼ ਆਪਣੇ ਕਈ ਵਾਰ ਸਬਮਿਟ ਕਰ ਚੁੱਕਾ। ਕਦੀ ਇਹਨਾਂ ਨੇ 100 ਸਾਲ ਹੋ ਗਏ ਆ ਇਸ ਨਰਸੰਹਾਰ ਨੂੰ, ਇਸ ਸ਼ਹੀਦੀ ਦੀ ਲਾਟ ਨੂੰ 100 ਸਾਲ ਹੋ ਗਏ ਆ, ਲੇਕਿਨ ਕਦੀ ਵੀ ਕਿਸੇ ਵੀ ਸਰਕਾਰ ਨੇ ਇਹਨਾਂ ਨੂੰ ਸ਼ਹੀਦ ਮੰਨਣ ਦਾ ਪ੍ਰਯਤਨ ਨਹੀਂ ਕੀਤਾ, ਨਾ ਇਹਨਾਂ ਨੂੰ ਸੁਤੰਤਰਤਾ ਸੈਨਾਨੀ ਮੰਨਿਆ। ਲੇਕਿਨ ਭਾਰਤ ਮਾਂ ਦਾ ਸਪੂਤ ਮਾਲਵਿੰਦਰਜੀਤ ਸਿੰਘ ਵੜੈਚ ਸਾਹਿਬ, ਉਹਨਾਂ ਨੇ ਸਾਡੇ ਸ਼ਹੀਦਾਂ ਦੇ ਪਰਿਵਾਰਾਂ ਵੱਲੋਂ Punjab ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚੋਂ 2008 ਦੇ ਵਿੱਚ ਜਦੋਂ ਹਾਈ ਕੋਰਟ ਦੇ ਚੀਫ ਜਸਟਿਸ TS Thakur ਸਾਹਿਬ ਹੈਗੇ ਸੀ, ਉਹਨਾਂ ਕੋਲੋਂ ਇਹ ਆਰਡਰ ਲੈ ਕੇ ਆਏ ਕਿ ਇਹਨਾਂ ਪਰਿਵਾਰਾਂ ਨੂੰ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਤੁਸੀਂ ਹਾਲੇ ਤੱਕ ਸੁਤੰਤਰਤਾ ਸੈਨਾਨੀ ਨਹੀਂ ਮੰਨਿਆ। ਔਰ ਜਿਸ ਲਈ ਉਹ ਕੋਰਟ ਦਾ ਕੇਸ ਆਇਆ, ਜਿਸ ਲਈ ਅਸੀਂ ਉਹ ਕੋਰਟ ਦਾ ਕੇਸ ਜਿੱਤੇ ਹਾਂ, ਉਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੈਂਟਰ ਦੇ ਵਿੱਚ ਹੈਗੀ ਸੀ, ਉਹਨਾਂ ਨੇ ਇਹ ਪਾਸ ਕਰ ਦਿੱਤਾ ਕਿ ਇਹਨਾਂ ਨੂੰ ਸੁਤੰਤਰਤਾ ਸੈਨਾਨੀ ਦਾ ਦਰਜਾ ਦਿੱਤਾ ਜਾਏ। ਉਹਨਾਂ ਨੇ Punjab ਸਰਕਾਰ ਨੂੰ ਇਹ ਆਰਡਰ ਕੀਤਾ ਔਰ ਜਿਹੜੇ ਸਾਡੇ ਲੋਕਾਂ ਕੋਲੋਂ ਕਦੀ ਅਸੀਂ ਲੋਕਾਂ ਨੇ ਆਪਣੇ ਆਪਣੇ ਕਾਗਜ਼ ਸਬਮਿਟ ਕਰ ਦਿੱਤੇ, ਲੇਕਿਨ ਅੱਜ 10 ਸਾਲ ਉਸ ਕੰਮ ਨੂੰ ਵੀ ਹੋ ਗਏ ਹੈ। ਮੇਰੇ ਫਾਦਰ ਲਾਲਾ ਰਾਮ ਸਰੂਪ ਖੰਨਾ, ਉਹਨਾਂ ਨੂੰ 2008 ਤੋਂ ਬਾਅਦ ਕੈਂਸਰ ਹੋ ਗਿਆ ਸੀ। ਉਹ ਐਡਮਿਨਿਸਟ੍ਰੇਸ਼ਨ ਦੇ ਡੀਸੀ ਆਫਿਸ ਜਦੋਂ ਵੀ ਉਹਨਾਂ ਨੇ ਆਣਾ, ਧੱਕੇ ਖਾਣੇ 2-2 ਘੰਟੇ, 3-3 ਘੰਟੇ।
ਕਹਿਣ ਦਾ ਮਤਲਬ ਕਿ ਸਰਕਾਰਾਂ ਕੋਲੋਂ ਹੱਕ ਲੈਣ ਵਾਸਤੇ ਜੱਦੋ-ਜਹਿਦ ਜਿਹੜਾ ਵਾ ਉਹ ਲਗਾਤਾਰ ਚੱਲਦਾ ਪਿਆ, ਪਰ ਹੱਕ ਜਿਹੜਾ ਵਾ ਹਜੇ ਤੱਕ ਨਹੀਂ ਮਿਲਦਾ ਪਿਆ। ਸਰਕਾਰਾਂ ਪਹਿਲੇ ਗੋਰਿਆਂ ਦੇ ਗੁਲਾਮ ਸੀ ਤੇ ਹੁਣ ਕਿਹਦੇ ਗੁਲਾਮ ਆ?
ਅੱਜ ਅਸੀਂ ਪਹਿਲੇ ਤੇ ਸਾਨੂੰ ਪਤਾ ਸੀ ਕਿ ਅਸੀਂ ਇਹ ਗੋਰਿਆਂ ਦੇ ਨਾਲ ਲੜਨਾ ਵਾ, ਇਹ ਬ੍ਰਿਟੇਨ ਤੋਂ ਆਏ ਆ ਹਿੰਦੁਸਤਾਨ ਦੇ ਉੱਤੇ ਕਬਜ਼ਾ ਕਰਨ ਵਾਸਤੇ। ਅੱਜ ਮੈਨੂੰ ਇਹ ਹੀ ਨਹੀਂ ਪਤਾ ਹੈਗਾ ਲੜਨਾ ਕਿਹਦੇ ਨਾਲ ਹੈ। ਅੱਜ ਮੈਨੂੰ ਇਹ ਨਹੀਂ ਪਤਾ ਲੱਗਦਾ ਪਿਆ ਕਿ ਮੈਂ ਕਿਹਦੇ ਨਾਲ ਲੜਾਂ। ਸਾਡੇ ਬਜ਼ੁਰਗਾਂ ਨੇ ਇਸ ਕਰਕੇ ਸ਼ਹੀਦੀਆਂ ਦਿੱਤੀਆਂ ਸੀ। ਅੱਜ ਮੇਰੇ ਬੱਚੇ ਕਹਿੰਦੇ ਆ, ਤੁਸੀਂ ਤੇ ਪਾਗਲ ਹੈਗੇ ਹੋ, ਤੁਸੀਂ ਤੇ ਆਪਣਾ ਟਾਈਮ ਵੇਸਟ ਕਰ ਰਹੇ ਹੋ, ਤੁਸੀਂ ਤੇ ਆਪਣਾ ਸਮੇਂ ਬੇਕਾਰ ਕਰਦੇ ਪਏ ਹੋ। ਅੱਜ ਕੋਈ ਕਿਸੇ ਨੂੰ ਪਰਵਾਹ ਨਹੀਂ ਹੈਗੀ। ਮੈਂ ਹੁਣੇ ਇਹ ਲਾਲਾ ਜੀ ਦਾ ਜਿਹੜਾ ਚਿੱਤਰ ਹੈਗਾ ਵਾ, ਜਿਹੜਾ ਲਾਲਾ ਜੀ ਦਾ ਚਿੱਤਰ ਹੈ, ਉਹ ਸ਼ਹੀਦੀ ਸਥਾਨ ਦੇ ਉੱਤੇ ਲਗਾਉਣ ਵਾਸਤੇ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਦੀ ਰਿਕੁਐਸਟ ਕਰ ਰਹੇ ਹਾਂ, ਲੇਕਿਨ ਮੈਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਬਾਹਰ ਕੱਢ ਦਿਓ।
ਸੋ ਜਿਹੜਾ ਦਰਦ ਹੈਗਾ ਵਾ ਉਹ ਸਾਫ਼ ਨਜ਼ਰ ਆ ਰਿਹਾ ਵਾ। ਜਿਹੜੇ ਦਰਦ ਦੇ ਜਿਹੜੇ ਅੰਗਾਰੇ ਨੇ ਉਹ ਸਾਫ਼ ਚੀਕ ਚੀਕ ਕੇ ਕਹਿ ਰਹੇ ਨੇ ਕਿ ਦਿਲਾਂ ਦੇ ਵਿੱਚ ਜਿਹੜਾ ਦਰਦ ਵਾ ਉਸੇ ਤਰੀਕੇ ਦੇ ਨਾਲ ਵਾ। 13 ਅਪ੍ਰੈਲ 1919 ਦੇ ਵਿੱਚ ਜਿਹੜਾ ਸਾਕਾ ਹੋਇਆ ਸੀ ਉਹ ਅੱਜ 100 ਸਾਲ ਹੋ ਚੁੱਕਿਆ ਵਾ ਤੇ ਹਜੇ ਤੱਕ ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਦੀ ਪਛਾਣ ਤੱਕ ਨਹੀਂ ਹੋ ਰਹੀ ਵੀ ਕਿਹੜੇ-ਕਿਹੜੇ ਪਰਿਵਾਰ ਨੇ। ਸਰਕਾਰਾਂ ਵੱਲੋਂ ਕਿਹਾ ਜਾਂਦਾ ਵਾ ਕਿ ਚੰਦ ਪਰਿਵਾਰਾਂ ਦੀ ਤਲਾਸ਼ ਕਰ ਦਿੱਤੀ ਗਈ ਹੈ, ਸਾਰੇ ਪਰਿਵਾਰਾਂ ਦੀ ਤਲਾਸ਼ ਨਹੀਂ ਕੀਤੀ ਗਈ। ਕੀ ਇੱਕ ਸਦੀ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਪਰਿਵਾਰਾਂ ਦੀ ਤਲਾਸ਼ ਨਹੀਂ ਕੀਤੀ ਗਈ? ਕੀ ਸਰਕਾਰਾਂ ਢਿੱਲੀਆਂ ਨੇ ਜਾਂ ਫਿਰ ਕੁਝ ਕਰਨਾ ਹੀ ਨਹੀਂ ਚਾਹੁੰਦੀਆਂ ਉਹਨਾਂ ਸ਼ਹੀਦਾਂ ਵਾਸਤੇ? ਕੈਮਰਾਮੈਨ ਦੀਪਕ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।